ਅੱਜ ਆਪਾਂ ਦੱਸਾਂਗੇ ਵੀ ਤੁਹਾਨੂੰ ਵੀ ਗਾਵਾਂ ਦੀ ਜਦੋਂ ਇੱਕ ਮਹੀਨਾ ਰਹਿ ਜਾਂਦਾ ਸਾਂਭ ਸੰਭਾਲੇ। ਇੱਕ ਤਾਂ ਜਦੋਂ ਇੱਕ ਮਹੀਨਾ ਪਸ਼ੂ ਦਾ ਰਹਿ ਜਾਂਦਾ, ਵੀਹ ਦਿਨ ਰਹਿ ਜਾਂਦੇ ਆ, ਉਦੋਂ ਤੁਸੀਂ ਪਤਾ ਕੀ ਕਰਨਾ, ਉਹਨੂੰ ਹਰੇ ਪੱਠੇ ਨਹੀਂ ਜਮਾਂ ਨਹੀਂ ਪਾਉਣੇ। ਹਰੇ ਪੱਠੇ ਆਪਾਂ ਇਸ ਕਰਕੇ ਨਹੀਂ ਪਾਉਣੇ ਕਿਉਂਕਿ ਆਪਾਂ ਉਹਨਾਂ ਨੂੰ ਫੀਡ ਵਗੈਰਾ ਜਿਹੜਾ ਸਾਇਲੇਜ ਹੈਗਾ ਉਹ ਦੇਣਾ ਹੁੰਦਾ, ਸੁੱਕਾ ਚਾਰਾ ਦੇਣਾ ਹੁੰਦਾ। ਕਿਉਂ ਉਹਦੇ ਆਪਾਂ ਜਿਹੜਾ ਸਾਇਲੇਜ ਪਾਵਾਂਗੇ ਉਹ 'ਚ ਤਾਕਤ ਹੁੰਦੀ ਹੈ, ਅਤੇ ਜਿਹੜਾ ਆਪਾਂ ਹਰਾ ਪਾਵਾਂਗੇ ਉਹ ਤਾਂ ਇੱਕ ਇਕੱਲਾ ਢਿੱਡ ਭਰਨਾ ਵੀ ਪਸ਼ੂ ਖਾ ਲੈਂਦਾ ਵੀ ਢਿੱਡ ਭਰ ਜਾਂਦਾ। ਅਤੇ ਆਪਾਂ ਜਿਹੜੀ ਨਾਲ ਦੇਣੀ ਹੈ ਉਹਨਾਂ ਨੂੰ ਟਰਾਂਜ਼ੈਕਸ਼ਨ ਫੀਡ, ਅਤੇ ਉਹਦੇ ਨਾਲ ਉਹਨਾਂ ਨੂੰ ਆਪਾਂ ਉਹ ਇੱਕ ਮਹੀਨੇ 'ਚ ਉਹਨਾਂ ਨੂੰ ਪੂਰੀ ਕਰਨੀ ਹੁੰਦੀ ਹੁੰਦੀ ਹੈ ਵੀ ਆਪਾਂ ਤਿੰਨ ਮਹੀਨੇ ਛੱਡਦੇ ਹਾਂ, ਆਪਾਂ ਦੋ ਮਹੀਨੇ ਫੀਡ ਪਾਉਣੇ ਹੈਗੇ ਆ, ਠੀਕ ਹੈ। ਅਤੇ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਉਹ ਇੱਕ ਮਹੀਨਾ ਜਦੋਂ ਰਹਿ ਜਾਂਦਾ ਪਸ਼ੂ ਦਾ, ਉਦੋਂ ਹਰੇ ਪੱਠੇ ਨਾ ਪਾਇਆ ਕਰੋ, ਵੀ ਉਹਨਾਂ ਨੂੰ ਫੀਡ ਅਤੇ ਸਾਇਲੇਜ ਅਤੇ ਤੂੜੀ, ਇਹ ਚੀਜ਼ਾਂ, ਇਹਨਾਂ ਚੀਜ਼ਾਂ ਦੀ ਤਾਕਤ ਹੁੰਦੀ ਹੈ, ਠੀਕ ਹੈ ਜੀ। ਉਹ ਚੀਜ਼ਾਂ ਤੁਸੀਂ ਦਿਆ ਕਰੋ ਜ਼ਰੂਰ ਗਾਵਾਂ ਨੂੰ। ਆਪਣੇ ਇਹੀ ਕਹਿੰਦੇ ਆਪਾਂ ਇੱਕ ਮਹੀਨਾ ਪੱਠੇ ਨਹੀਂ ਹਰੇ ਨਹੀਂ ਪਾਉਂਦੇ। ਵੈਸੇ ਆਪਾਂ ਜਿਹੜਾ ਹਰਾ ਚਾਰਾ ਹੈਗਾ ਉਹ ਆਪਾਂ ਬਹੁਤ ਘੱਟ ਪਾਉਂਦੇ ਹੈਗੇ, ਕਿਉਂ ਆਪਾਂ ਜਿਹੜਾ ਪਸ਼ੂ ਵੀ ਦੁੱਧ ਵਾਲਾ ਹੈਗਾ ਉਹ ਕਈ ਵਾਰੀ ਨਾ ਖਾਂਦੇ ਨਹੀਂ ਪੱਠੇ, ਉਹਨਾਂ ਨੂੰ ਆਪਾਂ ਜ਼ਰੂਰ ਪਾਉਂਦੇ ਉਹਨੂੰ ਵੀ ਉਹਦੇ ਹਰੇ ਚਾਰਾ ਵੀ ਵਿੱਚ ਨਾ ਕੈਲਸ਼ੀਅਮ ਹੁੰਦੀ ਹੈ। ਆਪਾਂ ਐ ਨਹੀਂ ਕਹਿੰਦੇ ਜਮਾਂ ਨਾ ਪਾਓ, ਜਦੋਂ ਇੱਕ ਮਹੀਨਾ ਵੀਹ ਦਿਨ ਰਹਿ ਗਏ ਉਦੋਂ ਹਰਾ ਚਾਰਾ ਬੰਦ ਕਰ ਦਿਓ ਜਮਾਂ, ਕਿਉਂਕਿ ਇਹਨਾਂ ਨੂੰ ਤਾਕਤ ਦੇਣੀ ਹੁੰਦੀ ਹੈ ਆਪਾਂ, ਨਹੀਂ ਤਾਂ ਇਹ ਹਰਾ ਚਾਰਾ ਖਾ ਕੇ ਇਹ ਆਪਦਾ ਢਿੱਡ ਭਰ ਲੈਂਦੀਆਂ, ਫਿਰ ਇਹਨਾਂ ਨੂੰ ਤਾਕਤ ਨਹੀਂ ਮਿਲਦੀ ਅਤੇ ਇਹਨਾਂ ਦਾ ਖਾਣਾ ਥੋੜ੍ਹਾ ਹੁੰਦਾ, ਪੱਠੇ ਥੋੜ੍ਹੇ ਖਾਣੇ ਹੁੰਦੇ ਹੈ, ਅਤੇ ਇਸ ਕਰਕੇ ਕਹਿੰਦੇ ਆਪਾਂ ਹਰਾ ਚਾਰਾ ਨਾ ਪਾਓ। ਅਤੇ ਆਪਣੀ ਵੀਡੀਓ ਕਿੱਦਾਂ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਨਾਲੇ ਆਪਣੇ ਜਿਹੜੇ ਭਰਾ YouTube 'ਤੇ ਵੀਡੀਓ ਵੇਖਦੇ ਨੇ ਉਹ ਆਪਣੇ ਚੈਨਲ ਨੂੰ ਸਬਸਕਰਾਈਬ ਜ਼ਰੂਰ ਕਰੋ, ਅਤੇ ਜਿਹੜੇ ਭਰਾ Facebook 'ਤੇ ਦੇਖਦੇ ਆ ਉਹ ਵੀ ਆਪਣੇ ਚੈਨਲ ਨੂੰ ਫੋਲੋ ਕਰ ਲਓ, ਕਿਉਂ ਨਵੀਂ ਤੁਹਾਡੇ ਤੱਕ ਜਾਣਕਾਰੀ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਰਹੂਗੀ। ਇਹ ਇੱਥੇ ਅਸੀਂ ਲੰਘ ਚੁੱਕੇ ਹਾਂ, ਤੁਸੀਂ ਹਜੇ ਇੱਥੇ ਜਿਹੜਾ ਨਹੀਂ ਨਵਾਂ ਭਰਾ ਨੇ ਜਿਹਨੇ ਫਾਰਮ ਖੋਲ੍ਹਿਆ ਉਹ ਉਹਨੇ ਇੱਥੇ ਆਉਣਾ ਹੈਗਾ ਸੀ। ਅਤੇ ਆਪਾਂ ਵੀਡੀਓ ਇਸ ਕਰਕੇ ਪਾਉਂਦੇ ਹਾਂ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਹੈ ਨਾ, ਕਿਸੇ ਦਾ ਆਪਾਂ ਹੋਰ ਵੱਧ ਫਾਇਦਾ ਸੋਚਾਂਗੇ ਤਾਂ ਮਾਲਕ ਆਪਦਾ ਪਹਿਲਾਂ ਫਾਇਦਾ ਕਰੂਗਾ। ਓਕੇ ਵੀਰ ਜੀ, ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।